ਮੋਗਾ ਦੇ ਕੋਟ ਈਸੇ ਖਾਂ ਵਿਖੇ ਉਸ ਸਮੇਂ ਦਹਿਸ਼ਤ ਫੈਲ ਗਈ, ਜਦ ਇੱਥੇ ਪੰਜਾਬ ਬੰਦ ਦੀ ਕਾਲ ਤਹਿਤ ਦੁਕਾਨਾਂ ਬੰਦ ਕਰਵਾ ਰਹੇ ਪ੍ਰਦਰਸ਼ਨਕਾਰੀਆਂ ਤੇ ਇੱਕ ਦੁਕਾਨਦਾਰ ਨੇ ਗੋਲੀ ਚਲਾ ਦਿੱਤੀ, ਜਿਸ ਦੌਰਾਨ ਗੋਲੀ ਲੱਗਣ ਨਾਲ ਇੱਕ ਪ੍ਰਦਰਸ਼ਨਕਾਰੀ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ ਤੁਰੰਤ ਹਸਪਤਾਲ ਪਹੁੰਚਾਇਆ ਗਿਆ। ਜਾਣਕਾਰੀ ਅਨੁਸਾਰ ਦੁਕਾਨ ਬੰਦ ਕਰਵਾਉਣ ਨੂੰ ਲੈ ਕੇ ਦੁਕਾਨਦਾਰ ਤੇ ਪ੍ਰਦਰਸ਼ਨਕਾਰੀਆਂ ਵਿੱਚ ਬਹਿਸ ਹੋ ਗਈ, ਜਿਸ ਦੇ ਚਲਦਿਆਂ ਦੁਕਾਨਦਾਰ ਨੇ ਗੋਲੀ ਚਲਾ ਦਿੱਤੀ। ਇਸ ਘਟਨਾ ਤੋਂ ਬਾਅਦ ਪ੍ਰਦਰਸ਼ਨਕਾਰੀਆਂ ਵਿੱਚ ਭਾਰੀ ਗੁੱਸਾ ਪਾਇਆ ਜਾ ਰਿਹਾ ਹੈ ਤੇ ਪ੍ਰਦਰਸ਼ਨਕਾਰੀਆਂ ਨੇ ਮੇਨ ਚੌਕ ਜਾਮ ਕਰਕੇ ਪ੍ਰਦਰਸ਼ਨ ਕੀਤਾ।
ਸਰ ਜੀ, ਮਾਮਲਾ ਇਹ ਹੋਇਆ ਕਿ ਕੱਲ ਵੀ ਅਸੀਂ ਕੋਟ ਈਸੇ ਖਾਂ ਦੇ ਵਿੱਚ ਅਨਾਉਂਸਮੈਂਟ ਕੀਤੀ ਹੈ ਜਾਰੀ ਕਿ ਭਾਈ ਕੱਲ ਨੂੰ ਦੁਕਾਨਾਂ ਬੰਦ ਕਰੋ। ਮਣੀਪੁਰ ਦੇ ਵਿੱਚ ਇੱਕ ਇੱਕੀ ਸਾਲ ਦੀ ਲੜਕੀ ਸੀ, ਜਿਹਨੂੰ ਸਤਾਨਵੇਂ ਲੋਕਾਂ ਨੇ ਬਲਾਤਕਾਰ ਕੀਤਾ ਔਰ ਉਸ ਲੜਕੀ ਦੀ ਡੈਥ ਹੋ ਚੁੱਕੀ ਔਰ ਉਹ ਪਰਸਨਲ ਪਾਰਟਾਂ ਦੇ ਵਿੱਚ ਉਹਦੇ ਰਾੜਾਂ ਪਾਈਆਂ ਗਈਆਂ, ਉਂਗਲਾਂ ਮਾਰੀਆਂ ਗਈਆਂ। ਪ੍ਰਸ਼ਾਸਨ ਸਾਡਾ ਸੁੱਤਾ ਪਿਆ, ਪ੍ਰਧਾਨ ਮੰਤਰੀ ਸਾਹਿਬ ਸਾਡੇ ਸੁੱਤੇ ਪਏ। ਪ੍ਰਧਾਨ ਮੰਤਰੀ ਸਾਹਿਬ ਦਾ ਚਾਲੀ ਦਿਨਾਂ ਬਾਅਦ ਮੋਦੀ ਜੀ ਦਾ ਬਿਆਨ ਆਉਂਦਾ ਕਿ ਮੈਂ ਤਾਂ ਸੋਸ਼ਲ ਮੀਡੀਆ ਤੇ ਵੇਖ ਕੇ ਮੈਨੂੰ ਪਤਾ ਲੱਗਾ, ਅਦਰਵਾਈਜ਼ ਉੱਥੇ ਸਰਕਾਰ ਬੀਜੇਪੀ ਦੀ ਆ, ਉਹਨਾਂ ਦੇ ਐਮਐਲਏ ਨੇ ਕਿਸੇ ਨੇ ਵੀ ਉਹਨਾਂ ਤੱਕ ਖਬਰ ਨਹੀਂ ਪਹੁੰਚਾਈ। ਉਸੇ ਚੱਕਰ ਦੇ ਵਿੱਚ ਅਸੀਂ ਉਸ ਭੈਣ ਨੂੰ, ਉਸ ਪਰਿਵਾਰ ਨੂੰ ਇਨਸਾਫ ਦਿਵਾਉਣ ਵਾਸਤੇ ਅੱਜ ਸ਼ਾਂਤਮਈ ਮੋਰਚਾ ਕਰ ਰਹੇ ਸੀ। ਪਚਾਨਵੇਂ ਪਰਸੈਂਟ ਦੁਕਾਨਦਾਰਾਂ ਨੇ ਸਾਡਾ ਸਹਿਯੋਗ ਦਿੱਤਾ, ਜਿਨ੍ਹਾਂ ਨੇ ਦੁਕਾਨਾਂ ਬੰਦ ਕੀਤੀਆਂ, ਕਿਉਂਕਿ ਕੱਲ ਅਸੀਂ ਆਲਰੇਡੀ ਅਨਾਉਂਸਮੈਂਟ ਕਰ ਚੁੱਕੇ ਸੀ। ਉਹ ਫਤਿਹ ਮੋਬਾਈਲ ਅਸੈਸਰੀ ਵਾਲਾ ਮੁੰਡੇ ਦਾ ਨਾਂ ਗੋਰਾ ਵਾ, ਪਲਾਟਾਂ ਦਾ ਰਹਿਣ ਵਾਲਾ। ਉਹਦੇ ਨਾਲ ਸਿੰਘ ਸਾਹਿਬ ਨੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਤੁਸੀਂ ਵੀ ਆਪਣੀ ਦੁਕਾਨ ਬੰਦ ਕਰੋ। ਸਾਰੀਆਂ ਦੁਕਾਨਾਂ ਬੰਦ ਹੋਈਆਂ ਤੇ ਉਹ ਕਹਿੰਦਾ ਕਿ ਮੈਂ ਨਹੀਂ ਦੁਕਾਨ ਕਰਨੀ, ਮੇਰਾ ਮਣੀਪੁਰ ਨਾਲ ਕੋਈ ਲਿੰਕ ਨਹੀਂ, ਮੇਰਾ ਇੰਡੀਆ ਨਾਲ ਕੋਈ ਲਿੰਕ ਨਹੀਂ, ਅਸੀਂ ਪੰਜਾਬ ਦੇ ਵਸਨੀਕ ਆ, ਜੇਕਰ ਪੰਜਾਬ ਦੇ ਵਿੱਚ ਕੁਝ ਹੁੰਦਾ ਤੇ ਮੈਂ ਉਹਦਾ ਸਹਿਯੋਗ ਦੇਵਾਂਗਾ, ਤੁਹਾਡਾ ਸਹਿਯੋਗ ਨਹੀਂ ਦੇਵਾਂਗਾ। ਸਿੰਘ ਸਾਹਿਬ ਦੇ ਨਾਲ ਉਹਨਾਂ ਦੀ ਬਹਿਸ ਹੋਈ। ਉਸ ਤੋਂ ਬਾਅਦ ਉਹਨਾਂ ਨੇ ਇੱਕ ਮਿੰਟ ਤੋਂ ਪਹਿਲਾਂ ਆਪਣਾ ਰਿਵਾਲਵਰ ਕੱਢਿਆ, ਫੁਕਰਪੰਤੀ ਦੇ ਵਿੱਚ ਦੋ ਗੋਲੀਆਂ ਆਪਣੀ ਦੁਕਾਨ ਦੇ ਵਿੱਚ ਮਾਰੀਆਂ। ਤੀਜੀ ਗੋਲੀ ਸਿੰਘ ਸਾਹਿਬ ਦੇ ਖੱਬੇ ਪਾਸੇ ਵੱਜੀ ਆ ਤੇ ਉਸ ਤੋਂ ਬਾਅਦ ਸਿੰਘ ਸਾਹਿਬ ਡਿੱਗ ਗਏ ਆ। ਪ੍ਰਸ਼ਾਸਨ ਉਹਨੂੰ ਚੱਕ ਕੇ ਨੰਨੀ ਹਸਪਤਾਲ ਦੇ ਵਿੱਚ ਲੈ ਗਿਆ। ਹਰਬੰਸ ਨਰਸਿੰਗ ਹੋਮ ਤੋਂ ਉਹਨੂੰ ਜਵਾਬ ਮਿਲ ਚੁੱਕਾ, ਹੁਣ ਉਹ ਮੋਗੇ ਲੈ ਗਿਆ। ਅੱਗੇ ਦੀ ਕਾਰਵਾਈ ਸਾਨੂੰ ਪਤਾ ਨਹੀਂ, ਪਰ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, ਅਸੀਂ ਪੰਜਾਬ ਸਰਕਾਰ ਤੋਂ ਵੀ ਮੰਗ ਕਰਦੇ ਕਿ ਫੁਕਰੇ ਲੋਕਾਂ ਦੇ ਲਾਇਸੈਂਸ ਆ ਜਿਹੜੇ ਉਹ ਰੱਦ ਕੀਤੇ ਜਾਣ। ਆਉਣ ਵਾਲੀਆਂ ਘਟਨਾਵਾਂ ਇਹ ਰੁਕਣੀਆਂ ਨਹੀਂ ਕਿ ਇਸ ਤਰ੍ਹਾਂ ਜੇਕਰ ਫੁਕਰੇ ਲੋਕਾਂ ਦੇ ਲਾਇਸੈਂਸ ਰੱਦ ਨਾ ਕੀਤੇ, ਉਹਨਾਂ ਲੋਕਾਂ ਨੂੰ ਲਾਇਸੈਂਸ ਹਥਿਆਰ ਦੇ ਦਿੱਤੇ ਜਾਣ ਜਿਨ੍ਹਾਂ ਨੂੰ ਲੋੜ ਆ, ਜਿਨ੍ਹਾਂ ਨੂੰ ਧਮਕੀਆਂ ਮਿਲਦੀਆਂ।
ਕੀ ਇਹ ਦੁਕਾਨ ਬੰਦ ਕਰਨ ਨੂੰ ਲੈ ਕੇ ਤਲਖੀ ਹੋਈ ਸੀਗੀ?
ਹਾਂਜੀ, ਸਿਰਫ ਦੁਕਾਨ ਬੰਦ ਕਰਨ ਨੂੰ, ਹੋਰ ਕੋਈ ਕੋਈ ਰੰਜਿਸ਼ ਨਹੀਂ ਸੀ।
ਹੁਣ ਕੀ ਅਗਲੇ ਦੀ ਰਣਨੀਤੀ ਕੀ ਤੁਹਾਡੀ?
ਅਗਲੇ ਦੌਰਾਨੇ ਦੀ ਇਹ ਆ, ਇਨਸਾਫ ਦੀ ਮੰਗ ਕਰਦੇ ਆ ਅਸੀਂ, ਪ੍ਰਸ਼ਾਸਨ ਦਾ ਸਹਿਯੋਗ ਮੰਗਦੇ ਆ, ਪਰ ਜੇ ਪ੍ਰਸ਼ਾਸਨ ਆਪਣੇ ਹੱਥ ਖੜੂਗਾ ਤਾਂ ਫਿਰ ਸਾਡੇ ਹੱਥ ਬੰਨੇ ਹੋਏ ਨਹੀਂਗੇ। ਅਸੀਂ ਪ੍ਰਸ਼ਾਸਨ ਦੇ ਅੱਗੇ ਬੇਨਤੀ ਕਰਦੇ ਆ ਕਿ ਆਪਣੇ ਹੱਥਾਂ ਦੁਆਰਾ ਉਸ ਮੁਜਰਮ ਨੂੰ ਫੜਿਆ ਜਾਵੇ ਤੇ ਬਣਦੀ ਕਾਨੂੰਨੀ ਕਾਰਵਾਈ, ਤਿੰਨ ਸੌ ਸੱਤ ਤੋਂ ਵੀ ਭੈੜੀਆਂ ਸਜ਼ਾਵਾਂ ਲਾ ਕੇ ਉਹਦਾ ਲਾਇਸੈਂਸ ਰੱਦ ਕਰਕੇ ਉਹਦੇ ਪਿਓ ਤੇ ਵੀ ਕੇਸ ਹੋਣਾ ਚਾਹੀਦਾ ਜਿਹਨੇ ਉਹਨੂੰ ਹਥਿਆਰ ਲੈ ਕੇ ਦਿੱਤਾ।
Shamla Chandar Building Maintenance Handyman under Checkatrade platform is now available on your local London area. He has more than five years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at w w w dot checkatrade dot com. I D number nine two one seven six zero. Shamla Chandar Consultant. Call him on this number zero seven four eight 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 four one one six one.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।